ਪਿਛਲੀ ਵਾਰ ਤਿਆਰੀਆਂ ਇੰਨੀਆਂ ਮੁਕੰਮਲ ਨਹੀਂ ਸੀ ਜਿੰਨੀਆਂ ਇਸ ਵਾਰ ਨੇ, ਕਿਉਂਕਿ ਇੱਕ ਹਫ਼ਤੇ ਤੋਂ ਲਗਾਤਾਰ ਇੱਥੇ ਕੰਕਰੀਟ ਵੀ ਵਿਛਾਈ ਜਾ ਰਹੀ ਹੈ, ਤਾਰਾਂ ਲਾਤੀਆਂ ਗਈਆਂ, ਕੰਡਿਆਲੀ ਤਾਰ ਲਾਤੀ ਗਈ, ਥੱਲੇ ਕਿੱਲਾ ਗੱਡਤੀਆਂ ਗਈਆਂ। ਇਸ ਤਿਆਰੀ ਨੂੰ ਕਿਵੇਂ ਦੇਖਦੇ?
ਇੱਕ ਪਾਸੇ ਤੁਸੀਂ ਹਰਿਆਣੇ ਨੂੰ ਤੋੜਤਾ ਪੰਜਾਬ ਨਾਲੋਂ, ਹਨਾ, ਵੱਖ ਕਰਤਾ, ਇੱਕ ਤਰ੍ਹਾਂ ਬੰਦ ਹੀ ਕਰਤਾ। ਦੂਜੇ ਪਾਸੇ ਤੁਸੀਂ ਉਹਨਾਂ ਕਿਸਾਨ ਲੀਡਰਾਂ ਦੇ ਘਰਾਂ ਦੇ ਵਿੱਚ ਛਾਪੇ ਮਾਰ ਰਹੇ ਹੋ ਹਰਿਆਣੇ ਵਾਲਿਆਂ 'ਚ, ਤੇ ਉਹਨਾਂ ਹੀ ਕਿਸਾਨ ਲੀਡਰਾਂ ਨਾਲ ਤੁਸੀਂ ਮੀਟਿੰਗ ਵੀ ਕਰ ਰਹੇ ਹੋ। ਸੋ ਕਿੱਡੀ ਹਾਸੋਹੀਣੀ ਗੱਲ ਹੈ ਸਰਕਾਰ ਵਾਸਤੇ। ਮੈਂ ਪੇਸ਼ੇ ਤੋਂ ਤਾਂ ਕਲਾਕਾਰ ਹਾਂ ਜੀ, ਮੈਂ ਕਲਾਕਾਰੀ ਕਰਦਾ, ਪਰ ਜਦੋਂ ਅਸੀਂ ਇਹ ਚੀਜ਼ਾਂ ਦੇਖਦੇ ਹਾਂ ਕਿਤੇ ਨਾ ਕਿਤੇ ਮਨ ਨੂੰ ਦੁੱਖ ਲੱਗਦਾ ਵੀ ਯਾਰ ਜੋ ਸਾਨੂੰ, ਕਿਉਂਕਿ ਹਰੇਕ ਬੰਦਾ ਇਹ ਕਹਿ ਦਿੰਦਾ ਯਾਰ ਵੀ ਮੇਰੀ ਰੋਜੀ ਰੋਟੀ ਹੈ, ਹਨਾ, ਹਰ ਇੱਕ ਦੀ ਆਪਣੀ ਆਪਣੀ ਰੋਜੀ ਰੋਟੀ ਹੈ।
ਪਰ ਅੱਜ ਵੀ ਜਿਹੜਾ ਆ ਅੱਧੀਆਂ ਜਥੇਬੰਦੀਆਂ ਦਾ ਸਾਥ ਹੀ ਨਹੀਂ ਦੇ ਰਹੀਆਂ, ਚਾਹੇ ਉਹ ਏਕਤਾ ਉਗਰਾਹਾਂ ਹੋਵੇ, ਰਾਜੇਵਾਲ ਹੋਣ, ਚੜੂਨੀ ਹਰਿਆਣੇ ਵਾਲ ਚੱਲ ਜੀਏ, ਚੜੂਨੀ ਯੂਪੀ ਵਾਲ ਟਿਕੈਤ।
ਲੋਹਾ ਹੌਲੀ ਹੌਲੀ ਭਖਦਾ, ਜਦੋਂ ਪਹਿਲਾਂ ਤਾਂ ਇੱਕੇ ਕੋਲੇ ਨੂੰ ਅੱਗ ਲੱਗਦੀ ਨਾ, ਬਾਕੀ ਤਾਂ ਹਲੇ ਸੁੱਕੇ ਹੀ ਪਏ ਹੁੰਦੇ ਆ। ਜਦੋਂ ਇੱਕ ਕੋਲਾ ਮੱਗ ਜਾਂਦਾ ਫਿਰ ਹੌਲੀ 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 ਸਾਰੇ ਮਗਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਸਾਰੇ ਆਣਗੇ, ਕੋਈ ਗੱਲ ਨਹੀਂ। Kisan andolan 2 ਹੈ ਇਹ, ਤਾਂ ਜਦੋਂ 2 ਇਹ ਆ ਗਿਆ ਫਿਰ ਹਰ ਇੱਕ ਚੀਜ਼ ਦੀ ਡਬਲ ਤਿਆਰੀ ਹੋਊਗੀ ਜੀ। ਇੱਦਾਂ ਰੋਕਾਂ ਲਾਇਆ ਜਿਵੇਂ ਸਰਹੱਦ ਹੁੰਦੀ ਆ ਕੋਈ, ਇਹੋ ਜਿਹੀ ਮੈਂ ਕਹਿੰਦਾ ਵੀ ਬੈਰੀਗੇਟਿੰਗ ਇੱਦਾਂ ਦੇ ਪ੍ਰਬੰਧ ਤਾਂ ਇੰਡੀਆ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਹੈ ਜੋ ਇਹਨਾਂ ਨੇ ਇੱਥੇ ਕਰਤੇ ਆ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। 2020 ਦੇ ਵਿੱਚ ਕਿਸਾਨਾਂ ਵੱਲੋਂ ਪਹਿਲੀ ਵਾਰ ਦਿੱਲੀ ਦੇ ਵਿੱਚ ਕੂਚ ਕੀਤਾ ਗਿਆ, ਜਿੱਥੇ ਬਜ਼ੁਰਗ ਬਾਬਿਆਂ ਨੇ ਦਿਮਾਗ ਲਾਇਆ ਤੇ ਉੱਥੇ ਨੌਜਵਾਨਾਂ ਨੇ ਆਪਣੇ ਜੋਸ਼ ਲਾ ਕੇ ਬੈਰੀਕੇਡਿੰਗ ਹਟਾਈ ਸੀ। ਸੋ ਜੇਕਰ ਨੌਜਵਾਨੀ ਦੀ ਗੱਲ ਚੱਲੀ ਹੈ ਤਾਂ ਇੱਕ ਨੌਜਵਾਨ ਇਸ ਅੰਦੋਲਨ ਦੇ ਵਿੱਚ ਕਾਫੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਦਿਖਾਈ ਦਿੱਤਾ ਸੀ, ਜਿਹਨੇ ਨਾ ਸਿਰਫ ਦਿੱਲੀ ਦੇ ਵਿੱਚ ਮੋਰਚਾ ਸਾਂਭਿਆ ਬਲਕਿ Chandigarh ਦੇ ਵਿੱਚ ਵੀ ਵੱਡੇ ਇਕੱਠ ਕੀਤੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕੀਤੀ। ਇਸ ਤੋਂ ਇਲਾਵਾ ਇਹ ਨੌਜਵਾਨ ਬੰਦੀ ਸਿੰਘਾਂ ਦੇ ਮੋਰਚੇ ਨੂੰ ਵੀ ਪੂਰਾ ਸਮਰਥਨ ਦੇ ਰਿਹਾ ਹੈ। ਮੇਰੀਆਂ ਗੱਲਾਂ ਤੋਂ ਤੁਸੀਂ ਅੰਦਾਜ਼ਾ ਲਾ ਲਿਆ ਹੋਵੇਗਾ ਇਹ ਨੌਜਵਾਨ ਪ੍ਰਤੀਕ ਦੀ ਗੱਲ ਕਰ ਰਹੇ ਹਾਂ। ਮੇਰੇ ਨਾਲ ਖੁਦ ਪ੍ਰਤੀਕ ਮੌਜੂਦ ਨੇ। ਪ੍ਰਤੀਕ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਕਾਈ ਨਿਊਜ਼ ਪੰਜਾਬ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਪਹਿਲਾਂ ਤੁਸੀਂ 2020 ਵਾਲੇ ਅੰਦੋਲਨ 'ਚ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ ਹੁਣ ਅੱਜ 2024, ਸਿਰਫ ਸਾਲ ਬਦਲਿਆ, ਸਥਿਤੀਆਂ ਉਹੀ ਨੇ, ਮੰਗਾਂ ਉਹੀ ਨੇ।
ਬਿਲਕੁਲ ਜੀ, ਦੇਖੋ ਜਦੋਂ 20 ਦਾ ਅੰਦੋਲਨ ਚੱਲਿਆ ਸੀ ਉਸ ਤੋਂ ਪਹਿਲਾਂ ਅਸੀਂ ਕੋਈ ਇਹ ਨਹੀਂ ਕਹਿ ਸਕਦੇ ਵੀ ਮੈਂ ਕੋਈ ਆਪ ਖੇਤੀ ਨਹੀਂ ਸੀ ਕਰਦਾ, ਬਟ ਜਦੋਂ ਕਿਸਾਨਾਂ ਦੀ ਅਸੀਂ ਮੰਗਾਂ ਸੁਣੀਆਂ ਤੇ ਸਰਕਾਰ ਦੀ ਜਵਾਬਦੇਹੀ ਸੁਣੀ ਤਾਂ ਸਾਨੂੰ ਲੱਗਿਆ ਯਾਰ ਧੱਕਾ ਹੋ ਰਿਹਾ। ਫਿਰ ਚਲੋ ਹੁਣ ਸਮਾਂ ਬੀਤ ਗਿਆ, ਮੈਂ ਪੇਸ਼ੇ ਤੋਂ ਤਾਂ ਕਲਾਕਾਰ ਹਾਂ ਜੀ, ਮੈਂ ਕਲਾਕਾਰੀ ਕਰਦਾ, ਪਰ ਜਦੋਂ ਅਸੀਂ ਇਹ ਚੀਜ਼ਾਂ ਦੇਖਦੇ ਹਾਂ ਕਿਤੇ ਨਾ ਕਿਤੇ ਮਨ ਨੂੰ ਦੁੱਖ ਲੱਗਦਾ ਵੀ ਯਾਰ ਜੋ ਸਾਨੂੰ, ਕਿਉਂਕਿ ਹਰੇਕ ਬੰਦਾ ਇਹ ਕਹਿ ਦਿੰਦਾ ਯਾਰ ਵੀ ਮੇਰੀ ਰੋਜੀ ਰੋਟੀ ਹੈ, ਹਨਾ, ਹਰ ਇੱਕ ਦੀ ਆਪਣੀ ਆਪਣੀ ਰੋਜੀ ਰੋਟੀ ਹੈ। ਰੋਜ਼ੀ ਉਹਦਾ ਕੰਮ ਹੈ, ਜੋ ਉਸ ਕੰਮ ਤੋਂ ਪੈਸੇ ਕਮਾ ਕੇ ਰੋਟੀ ਖਾਂਦਾ ਉਹ ਰੋਟੀ ਹੋ ਗਈ, ਤੇ ਜਿਹੜਾ ਸਾਨੂੰ ਰੋਟੀ ਪੈਦਾ ਕਰਕੇ ਦਿੰਦਾ ਜਦੋਂ ਉਹੀ ਤਕਲੀਫ 'ਚ ਹੋਵੇ ਫਿਰ ਮਨ ਨੂੰ ਬਹੁਤ ਠੇਸ ਪਹੁੰਚਦੀ ਹੈ। ਇਸ ਕਰਕੇ ਅਸੀਂ ਸਮਰਥਨ ਪੂਰਾ ਦੇਣ ਆਏ ਹਾਂ ਜੀ ਅੱਜ।
ਜੀ, ਪਿਛਲੀ ਵਾਰ ਦੀ ਗੱਲ ਕਰੀਏ ਤਾਂ ਪਿਛਲੀ ਵਾਰ ਤਿਆਰੀਆਂ ਇੰਨੀਆਂ ਮੁਕੰਮਲ ਨਹੀਂ ਸੀ ਜਿੰਨੀਆਂ ਇਸ ਵਾਰ ਨੇ, ਕਿਉਂਕਿ ਇੱਕ ਹਫ਼ਤੇ ਤੋਂ ਲਗਾਤਾਰ ਇੱਥੇ ਕੰਕਰੀਟ ਵੀ ਵਿਛਾਈ ਜਾ ਰਹੀ ਹੈ, ਤਾਰਾਂ ਲਾਤੀਆਂ ਗਈਆਂ, ਕੰਡਿਆਲੀ ਤਾਰ ਲਾਤੀ ਗਈ, ਥੱਲੇ ਕਿੱਲਾ ਗੱਡਤੀਆਂ ਗਈਆਂ। ਇਸ ਤਿਆਰੀ ਨੂੰ ਕਿਵੇਂ ਦੇਖਦੇ ਹੋ?
ਬਹੁਤ ਮਾੜੀ ਕਰਤੂਤ ਹੈ ਜੀ ਸਰਕਾਰ ਦੀ ਇਹ। ਇੱਕ ਪਾਸੇ ਸਰਕਾਰ ਮਤਲਬ ਮੈਂ ਹਰਿਆਣੇ ਦੀ ਗੱਲ ਕਰਾਂ ਜੇ, ਕਿਉਂਕਿ ਕੱਲ ਦੋ ਮੀਟਿੰਗਾਂ ਹੋਈਆਂ ਸਰਕਾਰ ਦੇ ਨਾਲ, ਦੋਨੋਂ ਮੀਟਿੰਗਾਂ ਦੇ ਵਿੱਚ ਹਰਿਆਣਾ ਦੇ ਲੀਡਰ ਵੀ ਸੀਗੇ ਨਾ, ਸ਼ਾਮਲ ਸੀਗੇ। ਇੱਕ ਪਾਸੇ ਤੁਸੀਂ ਹਰਿਆਣੇ ਨੂੰ ਤੋੜਤਾ ਪੰਜਾਬ ਨਾਲੋਂ, ਹਨਾ, ਵੱਖ ਕਰਤਾ, ਇੱਕ ਤਰ੍ਹਾਂ ਬੰਦ ਹੀ ਕਰਤਾ। ਦੂਜੇ ਪਾਸੇ ਤੁਸੀਂ ਉਹਨਾਂ ਕਿਸਾਨ ਲੀਡਰਾਂ ਦੇ ਘਰਾਂ ਦੇ ਵਿੱਚ ਛਾਪੇ ਮਾਰ ਰਹੇ ਹੋ ਹਰਿਆਣੇ ਵਾਲਿਆਂ 'ਚ, ਤੇ ਉਹਨਾਂ ਹੀ ਕਿਸਾਨ ਲੀਡਰਾਂ ਨਾਲ ਤੁਸੀਂ ਮੀਟਿੰਗ ਵੀ ਕਰ ਰਹੇ ਹੋ। ਸੋ ਕਿੱਡੀ ਹਾਸੋਹੀਣੀ ਗੱਲ ਹੈ ਸਰਕਾਰ ਵਾਸਤੇ, ਹਨਾ, ਸਰਕਾਰ ਦੀ ਜਦੋਂ ਆਪਾਂ ਇਹ ਕਰਤੂਤਾਂ ਦੇਖਦੇ ਆ। ਸੋ ਇਹ ਤਿਆਰੀਆਂ ਤਿਊਰੀਆਂ ਕੁਝ ਨਹੀਂ ਹੈ ਜੀ, ਬਹੁਤ ਵੱਡੀਆਂ ਵੱਡੀਆਂ, ਇਸ ਤੋਂ ਬਹੁਤ ਵੱਡੀਆਂ ਵੱਡੀਆਂ ਤਿਆਰੀਆਂ ਪਹਿਲਾਂ ਵੀ ਹੋਈਆਂ। ਸੋ ਜੇ ਉਹਨਾਂ ਦੀ ਤਿਆਰੀ ਹੈ, ਐਤਕੀ ਤਿਆਰੀ ਕਿਸਾਨਾਂ ਦੀ ਵੀ ਦੁੱਗਣੀ ਹੈ, ਕਿਉਂਕਿ ਦੇਖੋ Kisan andolan 2 ਹੈ ਇਹ, ਤਾਂ ਜਦੋਂ 2 ਇਹ ਆ ਗਿਆ ਫਿਰ ਹਰ ਇੱਕ ਚੀਜ਼ ਦੀ ਡਬਲ ਤਿਆਰੀ ਹੋਊਗੀ, ਦੋਨੋਂ ਪਾਸੇ ਤੋਂ ਹੋਊਗੀ, ਇਹ ਸਾਫ਼ ਤੌਰ ਦੀ ਗੱਲ। ਵੈਸੇ ਵੀ ਮੈਂ ਕੱਲ ਵੀ ਇੰਟਰਵਿਊ ਸੁਣੀ ਹੈ ਕਿਸਾਨ ਲੀਡਰਸ ਦੀ, ਉਹ ਇਹੀ ਗੱਲ ਕਹਿੰਦੇ ਆ ਰਹੇ ਵੀ ਸਾਨੂੰ ਕੋਈ ਸ਼ੌਂਕ ਨਹੀਂ ਹੈ ਦਿੱਲੀ ਜਾਣ ਦਾ, ਜਾਂ ਅਸੀਂ ਇੰਨੇ ਵਿਹਲੇ ਨਹੀਂ ਹੈ ਵੀ ਅਸੀਂ ਤੀਏ ਦਿਨ ਦਿੱਲੀ ਜਾਈ ਜਾਈਏ। ਕੋਈ ਮੰਗ ਵੀ ਨਹੀਂ ਮੰਗ ਰਹੇ ਉਹ, ਜੋ ਕਮਿਟਮੈਂਟ ਜੋ ਲਿਖ ਕੇ ਤੁਸੀਂ ਦਿੱਤਾ, ਅਸੀਂ ਤਾਂ ਉਸੇ ਨੂੰ ਪੂਰਾ ਕਰਨ ਦੀ ਗੱਲ ਕਰ ਰਹੇ ਹਾਂ। ਸੋ ਜੇ ਸਰਕਾਰ ਇਹ ਵੀ ਨਹੀਂ ਪੂਰਾ ਕਰ ਸਕਦੀ ਫਿਰ ਲੱਖ ਦੀ ਲਾਹਨਤ ਹੈ, ਕਿਉਂਕਿ ਹੁਣ ਸਰਕਾਰ ਬੜਾ ਰੌਲਾ ਪਾ ਰਹੀ ਆ ਵੀ ਅਸੀਂ ਰਾਮ ਰਾਜ੍ਯ ਲੈ ਕੇ ਆਵਾਂਗੇ ਜਾਂ ਰਾਮ ਰਾਜ੍ਯ ਦੀ ਸਰਕਾਰ ਹੋਊਗੀ। ਸੋ ਮੈਂ ਨਹੀਂ ਸਮਝਦਾ ਕਿ ਰਾਮ ਜੀ ਦੇ ਰਾਜ ਦੇ ਵਿੱਚ ਇਦਾਂ ਦੀ ਗੱਲ ਹੋਈ ਹੋਊਗੀ। ਉਹ ਉਹਨਾਂ ਨੇ ਇਕੱਲੇ ਇਕੱਲੇ ਬੰਦੇ ਦੀ ਗੱਲ ਸੁਣੀ ਹੋਊਗੀ। ਤੇ ਤੁਸੀਂ ਕਿਸਾਨਾਂ ਦੀ ਅੱਜ ਜੇ ਕਿਸਾਨ ਤੁਹਾਡੇ ਕੋਲ ਗੱਲ ਕਰਨ ਆ ਰਿਹਾ, ਤੁਸੀਂ ਉਹਦੀ ਗੱਲ ਵੀ ਨਹੀਂ ਸੁਣਨੀ ਚਾਹ ਰਹੇ, ਉਹਨਾਂ ਨੂੰ ਇੱਦਾਂ ਰੋਕਾਂ ਲਾਇਆ ਜਿਵੇਂ ਸਰਹੱਦ ਹੁੰਦੀ ਆ ਕੋਈ ਇਹੋ ਜਿਹੀ। ਮੈਂ ਕਹਿੰਦਾ ਵੀ ਬੈਰੀਗੇਟਿੰਗ ਇੱਦਾਂ ਦੇ ਪ੍ਰਬੰਧ ਤਾਂ ਇੰਡੀਆ ਪਾਕਿਸਤਾਨ ਦੇ ਬਾਰਡਰ ਤੇ ਵੀ ਨਹੀਂ ਹੈ ਜੋ ਇਹਨਾਂ ਨੇ ਇੱਥੇ ਕਰਤੇ ਆ। ਤੇ ਦੂਜਾ ਇਹ ਵੀ ਆ, ਹੌਸਲਾ ਵੀ ਆ ਕਿਸਾਨਾਂ ਨੂੰ, ਸਾਨੂੰ ਹੌਸਲਾ ਵੀ ਆ ਵੀ ਸਾਡੇ ਤੋਂ ਇੰਨਾ ਡਰਦੀ ਆ ਸਰਕਾਰ ਵੀ ਇੰਨੀ ਇੰਨੀ ਬੈਰੀਗੇਟਿੰਗ ਕਰਨੀ ਪੈ ਰਹੀ ਹੈ ਇਹਨਾਂ ਨੂੰ।
ਜੀ ਪ੍ਰਤੀਕ, ਜੇਕਰ ਪਹਿਲਾਂ 2020-21 ਦੀ ਗੱਲ ਕਰੀਏ, ਜਦੋਂ ਕਿਸਾਨਾਂ ਦੀਆਂ ਕਾਨੂੰਨ ਵਾਪਸ ਲੈ ਲਏ ਗਏ ਰੋਸ ਤੋਂ ਬਾਅਦ, ਉਸ ਤੋਂ ਬਾਅਦ ਇੱਕ ਲੱਗਦਾ ਨਹੀਂ ਕਿ ਕਿਸਾਨ ਵੀ ਦੋ ਫਾੜ ਹੋ ਗਏ, ਸਿਆਸਤ 'ਚ ਆਉਣ ਦੀ ਕਾਹਲੀ ਜ਼ਿਆਦਾ ਸੀਗੀ, ਬਲਕਿ ਉਸ ਵੇਲੇ ਮੌਕਾ ਵੀ ਸੀ, ਲੋਹਾ ਵੀ ਗਰਮ ਸੀ, ਜੇ ਮੰਗਾਂ ਮਨਾਉਣ ਵਾਲਾ ਹਥੌੜਾ ਮਾਰਿਆ ਹੁੰਦਾ ਤਾਂ ਸ਼ਾਇਦ ਅੱਜ ਆਹ ਦਿਨ ਨਾ ਆਉਂਦਾ।
ਸੋ ਸਾਡਾ ਹੌਸਲਾ ਵੀ ਤਕੜਾ ਹੈ। ਦੇਖੋ ਗੱਲ ਕੀ ਹੁੰਦੀ ਹੈ ਵੀਰੇ, ਇਹ ਹੁਣ ਇਹਨਾਂ ਦੀ ਜਥੇਬੰਦੀ ਦੀ ਆਪਣੀ ਸਮਝ ਸੀ। ਮੈਂ ਇਹ ਸਮਝਦਾ ਕਿ ਬਹੁਤ ਲੰਬਾ ਟਾਈਮ ਉੱਥੇ ਬੈਠ ਗਏ ਸੀ। ਜੇ ਆਪਾਂ ਪੁਰਾਣਾ ਇਤਿਹਾਸ ਫੋਲ ਕੇ ਦੇਖੀਏ ਤਾਂ ਜਦੋਂ ਉਹ ਫੌਜਾਂ ਵੀ ਜੰਗਾਂ ਕਰਨ ਜਾਂਦੀਆਂ ਸੀ, ਉਹ ਵੀ ਐ ਨਹੀਂ ਸੀ ਵੀ ਇੱਕ ਇੱਕ ਸਾਲ ਲਗਾਤਾਰ ਹੀ ਲੜਦੀਆਂ ਸੀ। ਉਹ ਜਾਂਦੇ ਸੀ, ਹਮਲਾ ਕਰਦੇ ਸੀ, ਲੜਦੇ ਸੀ, ਉਸ ਤੋਂ ਬਾਅਦ ਦਮ ਮਾਰਨ ਆਉਂਦੇ ਸੀ ਵਾਪਸ। ਹਰੇਕ ਨੇ ਦੇਖੋ ਰੀਫਰੈਸ਼ ਹੋਣਾ ਹੁੰਦਾ। ਆਪਾਂ ਵੀ ਜੇ ਆਪਾਂ ਸੌਈਏ ਨਾ, ਜੇ ਸਾਰਾ ਦਿਨ ਕੰਮ ਕਰੀ ਜਾਈਏ, ਫਿਰ ਆਪਾਂ ਵੀ ਸਵੇਰ ਤੱਕ ਕਮਲੇ ਹੋ ਜਾਂਗੇ। ਸੋ ਇਸ ਕਰਕੇ ਕਹਿ ਲਓ ਵੀ ਆਰਾਮ ਦੀ ਵੀ ਬਹੁਤ ਜ਼ਰੂਰਤ ਸੀ। ਦੇਖੋ 1.5 ਸਾਲ ਆਪਾਂ ਲਗਾਤਾਰ ਉੱਥੇ ਸੰਘਰਸ਼ ਲੜਿਆ, ਖਰਚਾ ਵੀ ਹੋਇਆ, ਫਾਈਨੈਂਸ਼ੀਅਲੀ ਵੀ ਆਪਾਂ ਆਪਣੇ ਆਪ ਨੂੰ ਕਹਿ ਲਈਏ ਵੀ ਆਪਾਂ ਖਰਚਾ ਕੀਤਾ ਹੈ ਨਾ, ਫਿਜ਼ੀਕਲੀ ਵੀ ਆਪਾਂ ਤੰਗ ਹੋਏ ਹੀ ਆ। ਜੋ ਨੀਂਦ ਆਪਾਂ ਨੂੰ ਘਰ ਦੇ ਬੈੱਡ 'ਤੇ ਆਉਂਦੀ ਹੈ, ਉੱਥੇ ਥੋੜ੍ਹਾ ਨਾ ਆਉਂਦੀ ਸੀ। ਸੋ ਰੀਫਰੈਸ਼ ਹੋਣ ਆਏ ਸੀ। ਹਾਂ, ਜਿੱਥੇ ਤੱਕ ਰਾਜਨੀਤੀ ਦੀ ਗੱਲ ਆ, ਉਹ ਉਹਨਾਂ ਦੀ ਆਪਣੀ ਸਮਝ ਸੀ। ਉਹ ਉਹਨਾਂ ਦਾ ਸੋਚਣੀ ਇਹ ਸੀ ਵੀ ਉਹ, ਮੈਂ ਇਹ ਵੀ ਸਮਝਦਾ ਵੀ ਉਹਨਾਂ ਦਾ ਪੁਆਇੰਟ ਆਫ ਵਿਊ ਵੀ ਸਹੀ ਹੋ ਸਕਦਾ। ਉਹ ਕਹਿੰਦੇ ਵੀ ਆਪਾਂ ਹੋਰ ਦੂਜੇ ਤੀਜੇ ਨੂੰ ਕੁਰਸੀ 'ਤੇ ਬਿਠਾਉਂਦੇ ਹਾਂ, ਕਿਉਂ ਨਾ ਕਿਸਾਨਾਂ ਨੂੰ ਬਿਠਾਈਏ। ਚਲੋ ਲੋਕਾਂ ਨੇ ਨਹੀਂ ਗੱਲ ਐਕਸੈਪਟ ਕੀਤੀ, ਉਹ ਲੋਕਾਂ ਦੀ ਮਰਜ਼ੀ ਆ, ਲੋਕਾਂ ਦੀ ਸਮਝ ਹੈ।
ਆਵਾਮ ਦੀ ਸਮਝ ਹੈ, ਸੋ ਉਹਨਾਂ ਨੂੰ ਉਸ ਚੀਜ਼ ਦਾ ਜਵਾਬ ਮਿਲ ਗਿਆ। ਪਰ ਜਿਹੜੇ ਲੜਨੇ ਵਾਲੇ ਯੋਧੇ ਆ, ਉਹ ਅੱਜ ਫੇਰ ਮੈਦਾਨ 'ਚ ਹੈ।
ਤੁਸੀਂ ਯੋਧਿਆਂ ਦੀ ਗੱਲ ਕੀਤੀ, ਪਰ ਮੰਗਾਂ ਤਾਂ ਸਾਰੇ ਕਿਸਾਨ ਜਥੇਬੰਦੀਆਂ ਦੀ ਇੱਕੋ ਹੀ ਹੈ, ਐਮਐਸਪੀ ਦੀ ਤੇ ਜਿਹੜੇ ਲਖੀਮਪੁਰ ਵਾਲੇ ਦੀ।
ਬਿਲਕੁਲ ਬਿਲਕੁਲ
ਪਰ ਅੱਜ ਵੀ ਜਿਹੜਾ ਆ ਅੱਧੀਆਂ ਜਥੇਬੰਦੀਆਂ ਦਾ ਸਾਥ ਹੀ ਨਹੀਂ ਦੇ ਰਹੀਆਂ, ਚਾਹੇ ਉਹ ਏਕਤਾ ਉਗਰਾਹਾਂ ਹੋਵੇ, ਰਾਜੇਵਾਲ ਹੋਣ, ਚੜੂਨੀ ਹਰਿਆਣੇ ਵਾਲ ਚੱਲ ਜੀਏ, ਚੜੂਨੀ ਯੂਪੀ ਵਾਲ ਟਿਕੈਤ।
ਬਿਲਕੁਲ ਬਿਲਕੁਲ। ਨਹੀਂ, ਸਾਰੇ ਆ ਜਾਣਗੇ ਜੀ। ਪਹਿਲਾਂ ਵੀ ਦੇਖੋ, ਪਿਛਲੇ ਅੰਦੋਲਨ 'ਚ ਵੀ ਇਦਾਂ ਹੀ ਹੋਇਆ ਸੀ ਵੀ ਕੁਛ ਕਿਸਾਨ ਜਥੇਬੰਦੀਆਂ ਪਹਿਲਾਂ ਤੁਰੀਆਂ ਸੀ, ਬਾਕੀ ਫਿਰ ਪਿੱਛੋਂ ਆ ਗਈਆਂ। ਹੁਣ ਮਨਜੀਤ ਰਾਏ ਭਾਜੀ ਹੋਣੀ ਆ ਦੁਆਬੇ ਵਾਲੇ, ਉਹ ਆ ਗਏ ਨੇ, ਰਾਜੇਵਾਲ ਉਹਨਾਂ ਦੇ ਕੁਝ ਮੈਂਬਰਸ ਆ, ਉਹ ਆ ਗਏ ਨੇ, ਕਰਨਾਲ ਵਾਲੀ ਜਥੇਬੰਦੀ ਆ, ਉਹ ਅੱਜ ਰਲ ਗਈ ਆ। ਸੋ ਇਹ ਕੋਈ ਗੱਲ ਨਹੀਂ, ਦੇਖੋ ਲੋਹਾ ਹੌਲੀ ਹੌਲੀ ਭਖਦਾ। ਜਦੋਂ ਪਹਿਲਾਂ ਤਾਂ ਇੱਕੇ ਕੋਲੇ ਨੂੰ ਅੱਗ ਲੱਗਦੀ ਨਾ, ਬਾਕੀ ਤਾਂ ਹਲੇ ਸੁੱਕੇ ਹੀ ਪਏ ਹੁੰਦੇ ਆ। ਜਦੋਂ ਇੱਕ ਕੋਲਾ ਮਗ ਜਾਂਦਾ, ਫਿਰ ਹੌਲੀ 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 ਸਾਰੇ ਮਗਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਸਾਰੇ ਆਣਗੇ, ਕੋਈ ਗੱਲ ਨਹੀਂ, ਠੀਕ ਹੈ। ਸਮੇਂ ਦੀ ਗੱਲ ਹੁੰਦੀ ਹਰੇਕ ਦੀ ਵਿਚਾਰਧਾਰਕ। ਜੇ ਲੜਾਈ ਨਾ ਹੋਵੇ ਫਿਰ ਇੰਨੀ ਜਥੇਬੰਦੀ ਹੀ ਨਾ ਹੋਣ, ਫਿਰ ਜਥੇਬੰਦੀ ਉਹ ਪੂਰੇ ਪੰਜਾਬ 'ਚ ਇੱਕ ਹੋਵੇ। ਸੋ ਜੇ ਇੰਨੀ ਜਥੇਬੰਦੀਆਂ, ਇਹ ਵੀ ਡੈਮੋਕ੍ਰੇਸੀ ਕਿਸਾਨ ਜਥੇਬੰਦੀ ਨੇ ਬਚਾਈ ਹੋਈ ਹੈ। ਨਹੀਂ ਤੁਸੀਂ ਹੋਰਾਂ 'ਚ ਦੇਖ ਲਓ, ਅੱਜ ਪਾਰਟੀ ਕਿਸੇ ਪਾਰਟੀ 'ਚ ਬੰਦਾ ਹੁੰਦਾ, ਅਗਲੇ ਦਿਨ ਕਿਸੇ 'ਚ ਹੋ ਜਾਂਦਾ। ਸੋ ਇਹ ਕੋਈ ਬੜੀ ਗੱਲ ਨਹੀਂ ਆ, ਸਾਰੇ ਹੀ ਆ ਜਾਣਗੇ ਰਲ ਮਿਲ ਕੇ। ਪਰ ਇਹ ਹੈ ਵੀ ਸਾਨੂੰ ਵੀ ਜਿਹੜੀ ਮੰਗ ਹੈ ਉਹ ਸਾਰੀ ਮੰਗ ਰਹੇ ਆ, ਮੰਗਣ ਦਾ ਤਰੀਕਾ ਵੱਖੋ ਵੱਖਰਾ ਸਭ ਦਾ ਬਸ। ਹਾਂਜੀ।
ਜੀ, ਬਹੁਤ ਬਹੁਤ ਧੰਨਵਾਦ ਪ੍ਰਤੀਕ। ਸੋ ਇਹ ਸਨ ਸਾਡੇ ਨਾਲ ਨੌਜਵਾਨ ਜਿਨ੍ਹਾਂ ਨੇ ਪਹਿਲਾਂ ਵੀ 2020 ਵਾਲੇ ਅੰਦੋਲਨ 'ਚ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਹੁਣ 2024 ਵਾਲੇ ਅੰਦੋਲਨ 'ਚ ਵੀ ਇੱਥੇ ਸਮਰਥਨ ਦੇਣ ਪਹੁੰਚੇ ਨੇ। ਕੈਮਰਾਮੈਨ ਪ੍ਰਵੀਨ ਦੇ ਨਾਲ Vivek Kumar, Sky News Punjab, Shambhu border.